ਬਾਈ ਜਮਾ ਓਕੇ ਰਿਪੋਰਟ ਆ। ਮੇਨ ਗੱਲ ਵਧੀਆ ਬਾਈ, 3 ਸਾਲ ਹੋ ਗਏ ਉਹ ਡੈਕ ਲੱਗੇ ਨੂੰ ਸੋਨਾਲੀਕੇ ਤੇ, ਬਾਜ ਨਹੀਂ ਪਾੜਦੀ। ਇਹ ਬਹੁਤ ਵਧੀਆ ਗੱਲ ਆ, ਜਮਾ ਉਵੇਂ ਹੀ ਚੱਲਦਾ ਜਿਵੇਂ ਹਾਂ, ਜਮਾ ਉਵੇਂ ਹੀ ਚੱਲਦਾ।
ਉਵੇਂ ਹੀ ਚੱਲਦਾ? 3 ਸਾਲਾਂ ਬਾਅਦ?
ਹਾਂ।
ਇਹ ਹੁੰਦੀ ਆ ਕੁਆਲਿਟੀ ਦੋਸਤੋ। ਜੇ ਤੁਸੀਂ ਸਸਤਾ ਭਾਲਦੇ ਹੋ ਨਾ, ਸਸਤਾ ਤਾਂ ਆਪਣੇ ਕੋਲੇ ਨਹੀਂ ਹੁੰਦਾ, ਆਪਣੇ ਕੋਲੇ ਕੁਆਲਿਟੀ ਹੁੰਦੀ ਆ। ਬਾਈ ਦੇ ਕਹਿਣ ਦੇ ਮੁਤਾਬਕ ਸਬੂਤ ਖੜਿਆ ਬਾਈ।
ਬਾਈ, ਸੈੱਟ ਬਹੁਤ ਵਧੀਆ ਲੱਗਿਆ ਸਾਨੂੰ। ਆਪਣੇ ਪਹਿਲਾਂ ਵੀ ਤਿੰਨ ਟਰੈਕਟਰਾਂ ਦੇ ਸੈੱਟ ਲੱਗੇ ਹੋਏ ਆ ਡੈਕ।
ਠੀਕ ਹੈ।
ਹਾਂਜੀ ਬਾਈ, ਅੱਜ ਚੌਥਾ ਲੱਗਿਆ ਬਾਈ ਜੌਂਡੀਅਰ ਦੇ।
ਠੀਕ ਹੈ ਬਾਈ ਜੀ।
ਹਾਂ ਬਾਈ।
ਤੇ ਪਹਿਲਾਂ ਵਾਲੇ ਕਿਵੇਂ ਚੱਲਦੇ ਆ?
ਪਹਿਲਾਂ ਵਾਲੇ ਬਾਈ ਓਕੇ ਰਿਪੋਰਟ ਚੱਲਦੇ ਆ, ਉਹਨੂੰ 3 ਸਾਲ ਹੋ ਗਏ ਲੱਗੇ ਨੂੰ ਸੋਨਾਲੀਕੇ ਤੇ। ਹਜੇ ਤੱਕ ਕੋਈ ਦਿੱਕਤ ਨਹੀਂ ਹੈਗੀ ਬਾਈ।
ਠੀਕ ਹੈ। ਉਵੇਂ ਹੀ ਚੱਲੀ ਜਾਂਦਾ?
ਹਾਂ।
ਬਹੁਤ ਵਧੀਆ ਲੱਗਿਆ ਬਾਈ।
ਠੀਕ ਹੈ ਬਾਈ।
ਇੱਕ ਆਪਣਾ ਅਗਲੇ ਮਹੀਨੇ ਵੀ ਜੌਂਡੀਅਰ ਲੈ ਰਹੇ ਹੈਗੇ।
ਠੀਕ ਹੈ।
ਉਹਤੇ ਵੀ ਬਸ ਲਵਾ ਕੇ ਲੈ ਕੇ ਜਾਵਾਂਗੇ।
ਠੀਕ ਹੈ, ਠੀਕ ਹੈ। ਫਿਟਿੰਗ ਫੁਟਿੰਗ ਕਿਵੇਂ ਹੋਈ ਆ?
ਜਮਾ ਓਕੇ ਆ ਬਾਈ, ਜਮਾ।
ਓਕੇ ਆ?
ਹਾਂਜੀ ਬਾਈ।
ਤੇ ਬਾਈ, ਰੇਟ ਕਿਵੇਂ ਲੱਗਿਆ?
ਰੇਟ ਬਾਈ ਜੈਨੂਅਨ ਸੀਗਾ।
ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦੇ? ਜੌਂਡੀਅਰ ਦੇ ਉੱਤੇ ਆਪਾਂ ਲਾ ਕੇ ਦਿੱਤਾ ਸੈੱਟ ਅੱਜ 12 ਇੰਚ। ਕਰੋ ਕੁਆਲਿਟੀ ਚੈੱਕ। 12 ਇੰਚੀ, ਦੋ ਬੇਸਾਂ, 6 ਸਪੀਕਰ ਵਾਲਾ ਸੈੱਟ ਲਾ ਕੇ ਦਿੱਤਾ। ਤੁਹਾਨੂੰ ਦਿਖਾ ਵੀ ਦਿੰਦੇ ਆ। ਜੋ ਦੋ ਬੇਸਾਂ ਤੇ 6 ਸਪੀਕਰ, 6 ਇੰਚੀ ਵਾਟਰਪ੍ਰੂਫ ਸੈੱਟ ਹੈ ਇਹ। ਤੇ ਬਾਕੀ ਆਪਾਂ ਬੈਕ ਸਾਈਡ ਬਾਈ ਨੂੰ ਲਾ ਕੇ ਦਿੱਤਾ ਫਰੇਮ, ਹਾਫ ਫਰੇਮ ਲਾ ਕੇ ਦਿੱਤਾ। ਤੇ ਜਿਹਦੇ ਵਿੱਚ ਫੁੱਲ ਫਰੇਮ ਪਾਉਣਾ, ਫੁੱਲ ਫਰੇਮ ਵੀ ਪੈ ਜੂਗਾ। ਤੇ ਆਪਾਂ ਲੇਜ਼ਰ ਪੱਤੀਆਂ ਦੀ ਫਿਟਿੰਗ ਤੇ 6 ਮੋਸਫੇਟ ਵਾਲਾ ਮੋਨੋ ਤੇ ਮੋਨੋ ਟੂਲ ਤੇ 16 GB ਦੀ ਪੈਨ ਡਰਾਈਵ ਤੇ ਆਪਾਂ ਯੂ ਤੋਂ ਲੈ ਕੇ ਸਾਰੀ ਫਿਟਿੰਗ ਬਣਾ ਕੇ ਦਿੱਤੀ ਆ ਬਾਈ ਨੂੰ। ਇੱਕ ਲਾ ਕੇ ਦਿੱਤੀ ਆ ਆਪਾਂ ਛਤਰੀ ਬਾਈ ਨੂੰ, ਸੈਂਪਲ ਦੇ ਵਿੱਚ ਛਤਰੀ ਲਾ ਕੇ ਦਿੱਤੀ ਆ। ਤੇ ਲੇਜ਼ਰ ਪੱਤੀਆਂ ਦੀ ਫਿਟਿੰਗ ਜਿੰਨੀ ਵੀ ਹੈਗੀ ਹੈ, ਸਾਰੀ ਹੈਵੀ ਦੇ ਵਿੱਚ ਲੇਜ਼ਰ ਪੱਤੀਆਂ ਦੀ ਫਿਟਿੰਗ ਹੈਗੀ। ਤੇ ਬਾਕੀ ਆਪਾਂ ਬਾਈ ਦੇ ਵੀ ਲੈਨੇ ਆ ਵਿਊ, ਕਿਵੇਂ ਲੱਗਿਆ ਸੈੱਟ ਹਨਾ। ਬਾਈ ਨੇ ਚਲਾ ਕੇ ਦੇਖਿਆ, ਪਹਿਲੀ ਵਾਰ ਸੈੱਟ ਲਵਾ ਕੇ ਜਾ ਰਹੇ ਆ ਕਿ ਦੂਜਾ ਸੈੱਟ ਲਵਾ ਕੇ ਜਾ ਰਹੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਆ ਬਾਈ ਆਪਣਾ?
ਹਰਪ੍ਰੀਤ ਬਾਈ।
ਪਿੰਡ ਬਾਈ?
ਬੀਰੇਵਾਲਾ ਜੱਟਾਂ ਬਾਈ।
ਠੀਕ ਆ ਬਾਈ ਜੀ, ਕਿਵੇਂ ਲੱਗਿਆ ਬਾਈ?
ਬਾਈ, ਸੈੱਟ ਬਹੁਤ ਵਧੀਆ ਲੱਗਿਆ ਸਾਨੂੰ। ਆਪਣੇ ਪਹਿਲਾਂ ਵੀ ਤਿੰਨ ਟਰੈਕਟਰਾਂ ਦੇ ਸੈੱਟ ਲੱਗੇ ਹੋਏ ਆ ਡੈਕ।
ਠੀਕ ਹੈ।
ਹਾਂਜੀ ਬਾਈ, ਅੱਜ ਚੌਥਾ ਲੱਗਿਆ ਬਾਈ ਜੌਂਡੀਅਰ ਦੇ।
ਠੀਕ ਹੈ ਬਾਈ ਜੀ।
ਹਾਂ ਬਾਈ।
ਤੇ ਪਹਿਲਾਂ ਵਾਲੇ ਕਿਵੇਂ ਚੱਲਦੇ ਆ?
ਪਹਿਲਾਂ ਵਾਲੇ ਬਾਈ ਓਕੇ ਰਿਪੋਰਟ ਚੱਲਦੇ ਆ, ਉਹਨੂੰ 3 ਸਾਲ ਹੋ ਗਏ ਲੱਗੇ ਨੂੰ ਸੋਨਾਲੀਕੇ ਤੇ। ਹਜੇ ਤੱਕ ਕੋਈ ਦਿੱਕਤ ਨਹੀਂ ਹੈਗੀ ਬਾਈ।
ਠੀਕ ਹੈ। ਉਵੇਂ ਹੀ ਚੱਲੀ ਜਾਂਦਾ?
ਹਾਂ, ਉਵੇਂ ਹੀ ਚੱਲੀ ਜਾਂਦਾ ਬਾਈ, ਬਹੁਤ ਵਧੀਆ।
ਕੋਈ ਵੀ ਬਾਜ ਪਾਟਣ ਲੱਗ ਗਿਆ ਹੋਵੇ ਜਾਂ ਕੋਈ ਕੁਆਲਿਟੀ ਘਟ ਗਈ ਹੋਵੇ?
ਨਹੀਂ। ਨਹੀਂ, ਕੋਈ ਦਿੱਕਤ ਹੀ ਨਹੀਂ।
Same ਹੀ ਹੈ?
ਸੇਮ ਹੀ ਹੈ ਜਮਾ।
ਠੀਕ ਹੈ, ਤੇ ਬਾਕੀ ਆਹ ਚਲਾ ਕੇ ਦਿਖਾਤਾ ਤੁਹਾਨੂੰ ਸੈੱਟ ਇਹ।
ਇਹ ਬਹੁਤ ਵਧੀਆ ਲੱਗਿਆ ਬਾਈ।
ਉਹਦੇ ਨਾਲ ਵੀ ਇੱਕ ਹੀ ਹੋਊਗਾ?
ਹਾਂ, ਉਹਦੇ ਨਾਲ ਉੱਤੋਂ ਦੀ ਆ।
ਠੀਕ ਹੈ ਬਾਈ ਜੀ।
ਹਾਂ ਬਾਈ।
ਤੇ ਸੋਨੂੰ ਬਾਈ, ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਬਾਈ।
ਠੀਕ ਹੈ ਬਾਈ।
ਇੱਕ ਆਪਣਾ ਅਗਲੇ ਮਹੀਨੇ ਵੀ ਜੌਂਡੀਅਰ ਲੈ ਰਹੇ ਹੈਗੇ।
ਠੀਕ ਹੈ।
ਉਹਤੇ ਵੀ ਬਸ ਲਵਾ ਕੇ ਲੈ ਕੇ ਜਾਵਾਂਗੇ।
ਠੀਕ ਹੈ, ਠੀਕ ਹੈ। ਫਿਟਿੰਗ ਫੁਟਿੰਗ ਕਿਵੇਂ ਹੋਈ ਆ?
ਜਮਾ ਓਕੇ ਆ ਬਾਈ, ਜਮਾ।
ਓਕੇ ਆ?
ਹਾਂਜੀ ਬਾਈ।
ਤੇ ਬਾਈ, ਰੇਟ ਕਿਵੇਂ ਲੱਗਿਆ?
ਰੇਟ ਬਾਈ ਜੈਨੂਅਨ ਸੀਗਾ।
ਠੀਕ ਹੈ ਰੇਟ?
ਹਾਂ, ਹਾਂਜੀ, ਜਮਾ ਜੈਨੂਅਨ ਰੇਟ ਸੀ ਬਾਈ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਬਾਈ ਨਾਲ ਹੀ ਕਰ ਲੈ ਗੱਲ। ਤੈਨੂੰ ਬਾਈ ਕਿਵੇਂ ਲੱਗਿਆ?
ਬਾਈ ਜਮਾ ਓਕੇ ਰਿਪੋਰਟ ਆ। ਮੇਨ ਗੱਲ ਵਧੀਆ ਬਾਈ, 3 ਸਾਲ ਹੋ ਗਏ ਉਹ ਡੈਕ ਲੱਗੇ ਨੂੰ ਸੋਨਾਲੀਕੇ ਤੇ, ਬਾਜ ਨਹੀਂ ਪਾੜਦੀ। ਇਹ ਬਹੁਤ ਵਧੀਆ ਗੱਲ ਆ, ਜਮਾ ਉਵੇਂ ਹੀ ਚੱਲਦਾ ਜਿਵੇਂ ਹਾਂ, ਜਮਾ ਉਵੇਂ ਹੀ ਚੱਲਦਾ।
ਉਵੇਂ ਹੀ ਚੱਲਦਾ? 3 ਸਾਲਾਂ ਬਾਅਦ?
ਹਾਂ।
ਇਹ ਹੁੰਦੀ ਆ ਕੁਆਲਿਟੀ ਦੋਸਤੋ। ਜੇ ਤੁਸੀਂ ਸਸਤਾ ਭਾਲਦੇ ਹੋ ਨਾ, ਸਸਤਾ ਤਾਂ ਆਪਣੇ ਕੋਲੇ ਨਹੀਂ ਹੁੰਦਾ, ਆਪਣੇ ਕੋਲੇ ਕੁਆਲਿਟੀ ਹੁੰਦੀ ਆ। ਬਾਈ ਦੇ ਕਹਿਣ ਦੇ ਮੁਤਾਬਕ ਸਬੂਤ ਖੜਿਆ ਬਾਈ।
ਹਾਂ, ਹਾਂ, ਵੀ ਬਾਜ ਪਾਟਣ ਲੱਗ ਜਾਂਦੀ, ਬਾਜ ਨਹੀਂ ਪਾੜਦੀ।
3 ਸਾਲਾਂ ਬਾਅਦ same set।
ਇਹ ਬਹੁਤ ਵਧੀਆ ਕੁਆਲਿਟੀ।
ਠੀਕ ਆ ਬਾਈ ਜੀ।
ਤੈਨੂੰ ਬਾਈ ਕਿਵੇਂ ਲੱਗਿਆ?
ਬਈ ਬਹੁਤ ਵਧੀਆ ਲੱਗਿਆ, ਕੁਆਲਿਟੀ ਬਹੁਤ ਚੰਗੀ ਹੈ ਡੈਕ।
ਵਧੀਆ।
ਹਾਂ, ਬਾਕੀ ਡੀਲਿੰਗ ਬਹੁਤ ਵਧੀਆ ਲੱਗੀ ਬਈ।
ਠੀਕ ਆ ਬਾਈ ਜੀ।
ਹਾਂਜੀ ਹਾਂਜੀ।
ਟਾਈਮ ਸਿਰ ਵੀ ਮਿਲ ਗਿਆ?
ਹਾਂਜੀ, ਟਾਈਮ ਟੂ ਟਾਈਮ, ਇਹ ਗੱਲ ਬਹੁਤ ਵੱਡੀ ਹੈ। ਨਹੀਂ ਤਾਂ ਵੈਸੇ ਆਪਾਂ ਨੂੰ ਵੇਟ ਕਰਨੀ ਪੈਂਦੀ ਆ।
ਠੀਕ ਆ ਬਾਈ। ਠੀਕ ਆ ਬਾਈ ਜੀ।
ਇਹ ਗੱਲ ਬਹੁਤ ਚੰਗੀ ਹੈ ਵੀ ਟਾਈਮ ਟੂ ਟਾਈਮ ਮਿਲਿਆ ਆਪਾਂ ਨੂੰ।
ਠੀਕ ਆ ਬਾਈ ਜੀ।
ਹਾਂਜੀ ਹਾਂਜੀ।
ਤੇ ਸੋਤੋਂ ਆਪਾਂ ਇਹ ਤਾਂ ਨਹੀਂ ਕਰਵਾਇਆ ਵੀ ਆਹ ਪੱਤੀਆਂ ਵੈਲਡ ਕਰਵਾ ਲਿਓ ਜਾਂ ਨਾਟ ਲਿਓ?
ਨਾ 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 ਬਈ, ਮੈਂ ਕਹਿੰਦਾ ਵੀ
ਹਾਂ, ਇੱਕ ਇਹ ਗੱਲ ਬਹੁਤ ਵਧੀਆ।
ਹੈਂ?
ਇੱਥੇ ਹੀ ਖੜੇ ਆ ਤੜਕੇ ਦੇ ਤੇ ਆਪਾਂ ਨੂੰ ਉੱਥੇ ਜਗ੍ਹਾ ਤੋਂ ਹੱਲਣਾ ਵੀ ਨਹੀਂ ਪਿਆ।
ਠੀਕ ਹੈ। ਠੀਕ ਆ ਬਾਈ ਜੀ।
ਹਾਂਜੀ।
ਤੇ ਦੋਸਤੋ, ਜੇ ਤੁਸੀਂ ਇਸ ਤਰ੍ਹਾਂ ਦੀ ਕੁਆਲਿਟੀ ਦੇ ਵਿੱਚ ਭਾਲਦੇ ਵਿੱਚੋਂ ਨਾ, ਤਾਂ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਆਪਣੇ ਨਾਲ ਕਨੈਕਟ ਕਰਕੇ ਬੁਕਿੰਗ ਕਰਵਾ ਸਕਦੇ ਹੋ। 2000 ਰੁਪਏ ਆਪਣੇ ਸੈੱਟ ਦੀ ਬੁਕਿੰਗ ਹੈਗੀ ਤੇ ਰੇਟ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ। ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਲਾਈਕ ਕਰ ਦੇਣਾ। ਧੰਨਵਾਦ।